ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਸੁਸ਼ੀਲ ਆਹੂਜਾ ਜੀ ਦੀ ਖਾਸ ਰਿਪੋਰਟ। ਮੁਹੱਲਾ ਸੰਤੋਖਪੁਰਾ ਫਿਲੌਰ ਦੇ ਘਰਾਂ ਨੂੰ ਉਜਾੜਨ ਲਈ ਕਈ ਦਿਨਾਂ ਤੋਂ ਰੇਲਵੇ ਪੁਲਿਸ ਕੋਸ਼ਿਸ਼ ਕਰ ਰਹੀ ਹੈ। ਮੁਹੱਲਾ ਸੰਤੋਖਪੁਰਾ ਫਿਲੌਰ ਦੇ ਨਿਵਾਸੀ ਗੁਰੂ ਰਵਿਦਾਸ ਗੁਰਦੁਆਰਾ ਸੰਤੋਖਪੁਰਾ ਵਿਖੇ ਇਕੱਠੇ ਹੋਏ ਤੇ ਦਿਹਾਤੀ ਮਜ਼ਦੂਰ ਸਭਾ ਤਹਿਸੀਲ ਫਿਲੌਰ ਦੇ ਪ੍ਰਧਾਨ ਕਾਮਰੇਡ ਜਰਨੈਲ ਫਿਲੌਰ, ਹੰਸ ਰਾਜ ਸੰਤੋਖਪੁਰਾ, ਕਰਨੈਲ ਸਿੰਘ ਸੰਤੋਖਪੁਰਾ, ਡਾਕਟਰ ਸੰਦੀਪ ਕੁਮਾਰ ਦੀ ਅਗਵਾਈ ਵਿੱਚ ਮਾਰਚ ਕਰਦੇ ਹੋਏ ਤਹਿਸੀਲ ਕੰਪਲੈਕਸ ਫਿਲੌਰ ਪਹੁੰਚੇ ਤੇ ਐਸਡੀਐਮ ਦੀ ਗੈਰ ਹਾਜ਼ਰੀ ਵਿੱਚ ਤਹਿਸੀਲਦਾਰ ਫਿਲੌਰ ਰਾਹੀਂ ਇੱਕ ਮੰਗ ਪੱਤਰ ਰੇਲਵੇ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ ਭੇਜਿਆ ਤੇ ਮੰਗ ਕੀਤੀ ਹੈ ਕਿ ਮੁਹੱਲਾ ਸੰਤੋਖਪੁਰਾ ਫਿਲੌਰ ਦੇ ਘਰਾਂ ਨੂੰ ਉਜਾੜਨ ਤੋਂ ਬਚਾਇਆ ਜਾਵੇ ਕਿਉਂਕਿ ਇਹ ਲੋਕ ਪਿਛਲੇ ਚਾਲੀ ਸਾਲਾਂ ਤੋਂ ਇੱਥੇ ਵਸੇ ਹੋਏ ਹਨ ਤੇ ਜਿਨ੍ਹਾਂ ਦੇ ਆਧਾਰ ਕਾਰਡ ਤੇ ਵੋਟਰ ਕਾਰਡ ਬਣੇ ਹੋਏ ਹਨ ਤੇ ਬਿਜਲੀ ਦੇ ਕੁਨੈਕਸ਼ਨ ਵੀ ਚੱਲ ਰਹੇ ਹਨ, ਪਰ ਰੇਲਵੇ ਵਿਭਾਗ ਵੱਲੋਂ ਘਰਾਂ ਨੂੰ ਤੋੜਨ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਮੌਕੇ ਦਿਹਾਤੀ ਮਜ਼ਦੂਰ ਸਭਾ ਪੰਜਾਬ ਦੇ ਪ੍ਰਧਾਨ ਕਾਮਰੇਡ ਦਰਸ਼ਨ ਨਾਹਰ ਨੇ ਕਿਹਾ ਕਿ ਲੋਕਾਂ ਦਾ ਉਜਾੜਾ ਨਹੀਂ ਹੋਣ ਦਿੱਤਾ ਜਾਵੇਗਾ, ਅਗਰ ਲੋੜ ਪਈ ਤਾਂ ਭਰਾਤਾਰੀ ਜਥੇਬੰਦੀਆਂ ਦੇ ਸਹਿਯੋਗ ਨਾਲ ਪੱਕਾ ਮੋਰਚਾ ਲਗਾਇਆ ਜਾਵੇਗਾ। ਤੇ ਇਸ ਮੌਕੇ ਕਾਮਰੇਡ ਜਰਨੈਲ ਫਿਲੌਰ ਨੇ ਕਿਹਾ ਕਿ ਸਰਕਾਰ ਪਹਿਲਾਂ ਲੋਕਾਂ ਦੇ ਵਸੇਬੇ ਦਾ ਪ੍ਰਬੰਧ ਕਰੇ। ਉਹਨਾਂ ਨੇ ਕਿਹਾ ਕਿ ਲੋਕਾਂ ਦੇ ਘਰਾਂ ਨੂੰ ਬਚਾਉਣ ਲਈ ਲੋੜ ਪਈ ਤਾਂ ਲੰਬੀ ਲੜਾਈ ਲੜੀ ਜਾਵੇਗੀ ਤੇ ਇਸ ਵਿੱਚ ਮਜ਼ਦੂਰ ਕਿਸਾਨ ਜਥੇਬੰਦੀਆਂ ਨੂੰ ਵੀ ਸ਼ਾਮਿਲ ਕੀਤਾ ਜਾਵੇਗਾ। ਇਸ ਮੌਕੇ ਪਰਮਜੀਤ ਸਿੰਘ ਰੰਧਾਵਾ, ਜ਼ਿਲ੍ਹਾ ਸਕੱਤਰ ਦਿਹਾਤੀ ਮਜ਼ਦੂਰ ਸਭਾ, ਬਨਾਰਸੀ ਦਾਸ ਘੁੜਕਾ, ਤਿਲਕ ਰਾਜ ਲੰਬੜਦਾਰ, ਬਿੱਟੂ ਗਾਬਾ, ਹਨੀ ਸੰਤੋਖਪੁਰੀ ਤੇ ਹੋਰ ਲੋਕ ਮੌਜੂਦ ਸਨ।
ਹਾਂਜੀ ਸਰ, ਅੱਜ ਐਸਡੀਐਮ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਮੰਗ ਪੱਤਰ ਦਿੱਤਾ ਗਿਆ, ਕੀ ਕਹਿਣਾ ਹੋਵੇ?
ਅੱਜ ਦਾ ਜਿਹੜਾ ਐਸਡੀਐਮ ਸਾਹਿਬ ਫਿਲੌਰ ਦੇ ਦਫ਼ਤਰ ਦੇ ਅੱਗੇ ਧਰਨਾ ਲੱਗਾ, ਸੈਂਕੜਿਆਂ ਦੀ ਗਿਣਤੀ ਵਿੱਚ ਲੋਕ ਆਏ ਆ, ਵੱਡੀ ਗਿਣਤੀ ਸਾਡੀਆਂ ਬੀਬੀਆਂ, ਭੈਣਾਂ, ਧੀਆਂ ਇੱਥੇ ਪਹੁੰਚੀਆਂ ਆ, ਨੌਜਵਾਨ ਸਾਥੀ ਆਏ ਆ। ਇਹ ਸਾਡਾ ਮਸਲਾ ਜੀ ਵੀ ਜਿਹੜਾ ਮੁਹੱਲਾ ਸੰਤੋਖਪੁਰਾ ਰੇਲਵੇ ਲਾਈਨ ਦੇ ਨਾਲ ਵਸਦਾ, ਉਹ ਇੰਡੀਪੈਂਡੈਂਸ ਤੋਂ ਬਾਅਦ ਸੰਤਾਲੀ ਤੋਂ ਬਾਅਦ ਉੱਥੇ ਲੋਕਾਂ ਨੇ ਆਣ ਕੇ ਘਰ ਬਣਾਏ ਆ, ਉਦੋਂ ਦਾ ਵਸ ਰਿਹਾ। ਇਸ ਗੱਲ ਨੂੰ ਪਝੱਤਰ ਛਿਹੱਤਰ ਸਾਲ ਦਾ ਸਮਾਂ ਬੀਤ ਚੁੱਕਿਆ, ਲੋਕ ਵਸਣ ਡਏ ਆ। ਲੋਕਾਂ ਦੇ ਨਾਂ 'ਤੇ ਮੀਟਰ ਲੱਗੇ ਹੋਏ ਨੇ, ਪਾਣੀ ਦੀਆਂ ਟੂਟੀਆਂ ਦੇ ਕਨੈਕਸ਼ਨ ਉਹਨਾਂ ਦੇ ਨਾਂ 'ਤੇ ਆ, ਹੋਰ ਬੜੀ ਆਧਾਰ ਕਾਰਡ ਉੱਥੇ ਦੇ ਬਣੇ ਹੋਏ ਆ, ਵੋਟਰ ਸੂਚੀ ਵਿੱਚ ਉਸ ਮੁਹੱਲੇ ਦੇ ਵਿੱਚ ਉਹਨਾਂ ਦਾ ਨਾਂ ਆ। ਅਤੇ ਰੇਲਵੇ ਵਿਭਾਗ ਉਹਨਾਂ ਨੂੰ ਕਾਫੀ ਲੰਬੇ ਸਮੇਂ ਤੋਂ ਉਜਾੜਨ ਦੀ ਕੋਸ਼ਿਸ਼ ਕਰ ਰਿਹਾ। ਪਿਛਲੇ ਸਾਲਾਂ ਦੇ ਦੌਰਾਨ ਵੀ ਰੇਲਵੇ ਡਿਪਾਰਟਮੈਂਟ ਜਿਹੜਾ ਆ ਉਹਨਾਂ ਦੇ ਕੋਲ ਆਇਆ ਸੀ ਬੁਲਡੋਜ਼ਰ ਵਗੈਰਾ ਲੈ ਕੇ ਵੀ ਤੁਹਾਡੇ ਘਰ ਢਾਹ ਦੇਣੇ ਆ ਅਤੇ ਕੰਪਨਸੇਸ਼ਨ ਤੁਹਾਨੂੰ ਕੋਈ ਨਹੀਂ ਦੇਣੀ, ਅਤੇ ਉਦੋਂ ਵੀ ਲੋਕ ਲੜੇ ਸੀ, ਫਿਰ ਉਹ ਰੇਲਵੇ ਮਹਿਕਮੇ ਨੂੰ ਪਿੱਛੇ ਮੁੜਨਾ ਪਿਆ ਸੀ। ਅੱਜ ਫੇਰ ਉਹ ਦੋ ਤਿੰਨ ਸਾਲ ਦੇ ਵਕਫੇ ਤੋਂ ਬਾਅਦ ਅੱਜ ਫੇਰ ਉੱਥੇ ਮਤਲਬ ਇਹ ਜਿਹੜੇ ਰੇਲਵੇ ਦੇ ਉੱਚ ਅਧਿਕਾਰੀ ਆ ਜਾਂ ਰੇਲਵੇ ਪੁਲਿਸ ਦੇ ਮੁਲਾਜ਼ਮ ਆ, ਉੱਥੇ ਜਾਂਦੇ ਆ ਅਤੇ ਉਸ ਮੁਹੱਲਾ ਨਿਵਾਸੀਆਂ ਨੂੰ ਡਰਾਉਂਦੇ ਧਮਕਾਉਂਦੇ ਆ, ਉਹਨਾਂ ਨੂੰ ਜੇਲ੍ਹ ਦੀਆਂ ਉਹਨਾਂ ਨੂੰ ਪਰ ਧਮਕੀਆਂ, ਉਹਨਾਂ ਨੂੰ ਪਰਚੇ ਕਰਨ ਦੀਆਂ ਧਮਕੀਆਂ, ਉਹਨਾਂ ਨੂੰ ਮਤਲਬ ਹਰਾਸ ਕੀਤਾ ਜਾ ਰਿਹਾ। ਇਸ ਕਰਕੇ ਅੱਜ ਦਾ ਜਿਹੜਾ ਧਰਨਾ ਇੱਥੇ ਅਸੀਂ ਲਾਇਆ ਵੀ ਉਹਨਾਂ ਲੋਕਾਂ ਦੇ ਜੇ ਪਹਿਲੀ ਗੱਲ ਤਾਂ ਉਹ ਜਿਹੜੇ ਘਰ ਬਣੇ ਹੋਏ ਆ, ਜਿਹੜੇ ਬੜੀ ਮਿਹਨਤ ਨਾਲ ਗਰੀਬ ਲੋਕਾਂ ਨੇ ਘਰ ਬਣਾਏ ਆ, ਇੱਕ ਵਿਆਹ ਕਰ ਜਿਹੜਾ ਵਿਆਹ ਕਰਨਾ ਕਿਸੇ ਗਰੀਬ ਨੇ, ਉਹ ਉਹ ਮਿਹਨਤ ਮਜ਼ਦੂਰੀ ਕਰਕੇ ਦੋ ਦੋ ਚੌਂ ਦਸਾਂ ਦਿਨਾਂ 'ਚ ਕੰਮ ਮੁੱਕ ਜਾਂਦਾ, ਲੇਕਿਨ ਜਿਹੜਾ ਮਕਾਨ ਬਣਾਉਣਾ ਆ, ਮਕਾਨ ਬਣਾਉਣ ਲਈ ਬੜਾ ਲੰਬਾ ਸਮਾਂ ਲੱਗਦਾ। ਉਹਨਾਂ ਨੇ ਪਤਾ ਨਹੀਂ ਕਿਹੜੀਆਂ ਮਤਲਬ ਹਾਲਤਾਂ ਦੇ ਵਿੱਚ ਕਿਹੜੀਆਂ ਮੁਸ਼ਕਿਲਾਂ ਦੇ ਵਿੱਚ ਕਿਹਦੇ ਕਿਹਦੇ ਕੋਲ ਪੈਸੇ ਫੜ ਕੇ ਵਿਆਜੀ ਸਵਾਏ ਲੈ ਕੇ ਉਹ ਮਕਾਨ ਬਣਾਏ ਆ, ਤੇ ਉਹ ਮਕਾਨਾਂ ਨੂੰ ਅੱਜ ਢਾਉਣ ਨੂੰ ਜਿਹੜਾ ਰੇਲਵੇ ਮਹਿਕਮਾ ਫਿਰਦਾ, ਉਹ ਅਸੀਂ ਢਾਉਣ ਨਹੀਂ ਦਿਆਂਗੇ। ਇਹ ਮੰਗ ਕਰਨ ਦੇ ਵਾਸਤੇ ਅਸੀਂ ਅੱਜ ਐਸ ਡੀ ਐਮ ਸਾਹਿਬ ਫਿਲੌਰ ਦੇ ਦਫ਼ਤਰ ਦੇ ਮੂਹਰੇ ਇਕੱਠੇ ਹੋ ਕੇ ਇਹ ਰੋਸ ਪ੍ਰਗਟ ਕਰ ਰਹੇ ਹਾਂ ਵੀ ਸਰਕਾਰ ਤੋਂ ਮੰਗ ਵੀ ਕਰ ਰਹੇ ਹਾਂ, ਪੰਜਾਬ ਤੇ ਕੇਂਦਰ ਦੀ ਸਰਕਾਰ ਤੋਂ, ਵੀ ਜੇ ਪਹਿਲੀ ਗੱਲ ਤਾਂ ਸਾਡੇ ਮਕਾਨ ਉੱਥੇ ਉਹ ਜਿਉਂ ਦੀ ਤਿਉਂ ਆ, ਐਜ it is ਉਹ ਰਹਿਣ, ਉਹਨਾਂ ਨੂੰ ਢਾਉਣਾ ਨਹੀਂ ਚਾਹੀਦਾ, ਸਾਨੂੰ ਵਸਦੇ ਰਹਿਣ ਦੇਣਾ ਚਾਹੀਦਾ ਆ। ਅਸੀਂ ਵੀ ਇਸੇ ਦੇਸ਼ ਦੇ ਵੋਟਰ ਆ, ਇਸੇ ਪੰਜਾਬ ਦੇ, ਇਸੇ ਸ਼ਹਿਰ ਦੇ ਵਸਨੀਕ ਆ, ਤੇ ਜੇ ਸਰਕਾਰ ਨੇ ਇਹ ਕਰਨਾ ਹੀ ਆ ਤੇ ਸਾਡੀ ਮਤਲਬ ਇਹਨੂੰ ਪੁਰਜ਼ੋਰ ਅਪੀਲ ਆ ਫਿਰ ਲੋਕਾਂ ਨੂੰ ਕਮਰਸ਼ੀਅਲ ਜਗ੍ਹਾ ਤੇ ਪਲਾਟ ਲੈ ਕੇ ਦੇਵੇ ਤੇ ਉਹਨਾਂ ਉੱਪਰ ਮਕਾਨ ਬਣਾਉਣ ਲਈ ਜਿੰਨੇ ਜਿੰਨੇ ਰੁਪਈਏ ਲੱਗੇ ਹੋਣ ਸਾਰਿਆਂ ਨੂੰ ਉਹਦੀ ਜਿਹੜੀ ਕੰਪਨਸੇਸ਼ਨ ਸਰਕਾਰ ਦੇਵੇ। ਜੇ ਨਹੀਂ ਸਰਕਾਰ ਨੇ ਇਹ ਸਾਨੂੰ ਪਹਿਲੋਂ ਦੇਣਾ ਤੇ ਉਦੋਂ ਪਹਿਲੋਂ ਅਸੀਂ ਮਕਾਨ ਨੂੰ ਹੱਥ ਨਹੀਂ ਲਾਉਣ ਦਿਆਂਗੇ, ਅਸੀਂ ਉਹ ਮਕਾਨ ਜਿਹੜੇ ਨਹੀਂ ਛੱਡਾਂਗੇ, ਨਾ ਢਾਉਣ ਦਿਆਂਗੇ। ਜੇ ਸਰਕਾਰ ਦੇ ਉਹ ਜਿਹੜੇ ਰੇਲਵੇ ਵਿਭਾਗ ਦੇ ਮੁਲਾਜ਼ਮ ਆ, ਜੇ ਉਹਨਾਂ ਨੇ ਸਾਡੀ ਇੱਕ ਇੱਟ ਨੂੰ ਵੀ ਹੱਥ ਲਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਲੜਾਈ ਨੂੰ ਹੋਰ ਤਿੱਖਾ ਕਰਾਂਗੇ, ਸਖਤੀ ਨਾਲ ਮੁਕਾਬਲਾ ਕਰਾਂਗੇ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂਜੀ ਕਾਮਰੇਡ ਸਾਹਿਬ, ਅੱਜ ਤੁਸੀਂ ਮੁਹੱਲਾ ਸੰਤੋਖਪੁਰ ਦੇ ਵਾਸੀਆਂ ਨੂੰ ਲੈ ਕੇ ਐਸਡੀਐਮ ਦਫ਼ਤਰ ਦੇ ਅੱਗੇ ਧਰਨਾ ਪ੍ਰਦਰਸ਼ਨ ਕਰ ਰਹੇ, ਕੀ ਸਾਰਾ ਮਾਮਲਾ?
ਅੱਜ ਅਸਲ ਦੇ ਵਿੱਚ ਅਸੀਂ ਇਸ ਕਰਕੇ ਐਸ ਡੀ ਐਮ ਦਫ਼ਤਰ ਦੇ ਮੂਹਰੇ ਆਏ ਆ, ਉਹਨਾਂ ਨੂੰ ਆਹ ਜਿਹੜਾ ਮੰਗ ਪੱਤਰ ਆ ਸੌਂਪਣਾ ਆ। ਜਿਹੜੇ ਮੁਹੱਲਾ ਸੰਤੋਖਪੁਰਾ ਦੇ ਲੋਕ ਆ, ਲਗਭਗ ਚਾਲੀ ਪੰਤਾਲੀ ਸਾਲਾਂ ਤੋਂ ਉੱਥੇ ਵੱਸ ਰਹੇ ਆ, ਤੇ ਉੱਥੇ ਜਿਹੜੇ ਰੇਲਵੇ ਵਿਭਾਗ ਵਾਲੇ ਆ ਉਹ ਕੰਧ ਦੇ ਨਾਂ ਤੇ ਉਹਨਾਂ ਦੀਆਂ ਜਿਹੜੇ ਮਕਾਨ ਆ ਉਹਨਾਂ ਨੂੰ ਕਹਿ ਰਹੀ ਆ ਵੀ ਇਹਨਾਂ ਨੂੰ ਢਾਹ ਲਓ, ਨਹੀਂ ਤਾਂ ਅਸੀਂ ਬੁਲਡੋਜ਼ਰ ਲਿਆ ਕੇ ਤੇ ਢਾਹ ਦੇਵਾਂਗੇ। ਇਸ ਕਰਕੇ ਜਿਹੜੇ ਲੋਕ ਆ ਇਕੱਠੇ ਹੋ ਕੇ ਆਏ ਆ, ਇਹ ਅੱਜ ਮੰਗ ਪੱਤਰ ਦੇਣ ਆਏ ਐਸ ਡੀ ਐਮ ਸਾਹਿਬ ਨੂੰ। ਅੱਜ ਐਸ ਡੀ ਐਮ ਸਾਹਿਬ ਨੂੰ ਮੰਗ ਪੱਤਰ ਦੇ ਦੇਣਾ ਆ। ਜੇ ਸਰਕਾਰ ਤੱਕ ਪਹੁੰਚ ਗਈ ਸਾਡੀ ਗੱਲ, ਉਹਨੇ ਸਾਡਾ ਗਰੀਬਾਂ ਦੇ ਜਿਹੜੇ ਘਰ ਆ ਉਹ ਨਾ ਢਾਏ, ਬਚਾਉਣ ਬਚਾਏ ਸਾਡੇ ਘਰ, ਤੇ ਅਸੀਂ ਘਰ ਬੈਠਾਂਗੇ। ਜੇ ਉਹਨੇ ਸਾਡੇ ਨਾਲ ਕੋਝਾ ਮਜ਼ਾਕ ਕੀਤਾ, ਸਾਡੇ ਨਾਲ ਧੋਖਾ ਕੀਤਾ, ਸਾਡੇ ਗਰੀਬ ਲੋਕਾਂ ਦੇ ਮਕਾਨ ਢਾਉਣ ਵੱਲ ਵਧੀ, ਤੇ ਅਸੀਂ ਰੇਲਵੇ ਵਿਭਾਗ ਦੇ ਖਿਲਾਫ ਵੀ ਲੜਾਂਗੇ ਤੇ ਅਸੀਂ ਇਹ ਸਰਕਾਰ ਦੇ ਖਿਲਾਫ ਵੀ ਲੜਾਂਗੇ, ਅਸੀਂ ਸੈਂਟਰ ਸਰਕਾਰ ਦੇ ਖਿਲਾਫ ਵੀ ਲੜਾਂਗੇ। ਲੋਕ ਅੱਜ ਤਤਪਰ ਆ, ਲੋਕ ਅੱਜ ਜਿਹੜੇ ਲੋਕ ਇਕੱਠੇ ਹੋ ਕੇ ਆਏ ਆ, ਇਹ ਆਪਣੇ ਘਰ ਬਚਾਉਣ ਦੇ ਲਈ ਆਏ ਆ। ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਉਹ ਗਰੀਬ ਲੋਕਾਂ ਦੇ ਘਰ ਨਾ ਢਾਏ ਜਾਣ। ਇਸ ਕਰਕੇ ਅਸੀਂ ਅੱਜ ਮੰਗ ਪੱਤਰ ਦੇਣ ਆਏ।
ਸਾਡੀ ਜਥੇਬੰਦੀ ਦੀ ਮੀਟਿੰਗ ਅਰੇਂਜ ਕਰਾ ਦਿਓ ਐਸ ਸਾਹਿਬ ਨਾਲ, ਤੇ ਇਹ ਤੁਸੀਂ ਆਪਣੇ ਤੌਰ ਤੇ ਆਪਣਾ ਜ਼ਿੰਮਾ ਲਵੋ ਇਸ ਗੱਲ ਦਾ ਵੀ ਜਿੰਨੀ ਜਲਦੀ ਹੋ ਸਕਦੀ ਆ ਸਾਡੀ ਮੀਟਿੰਗ ਜਿਹੜੀ ਇਹਨਾਂ ਨਾਲ ਤੈਅ ਹੋ ਜਾਵੇ। ਇੱਕ ਤਾਂ ਸਭ ਤੋਂ ਵੱਡਾ ਮਸਲਾ ਇਹ ਆ ਵੀ ਜਿਹੜੇ ਘਰਾਂ ਦੇ ਉਜਾੜੇ ਦਾ, ਦੂਜਾ ਇਹ ਆ ਵੀ ਜਿਹੜੇ ਕੁਝ ਲੋਕਲ ਮਸਲੇ ਆ ਜਿਹੜੇ ਤੁਹਾਡੇ ਲੈਵਲ ਦੇ ਆ ਉਹ ਡਿਸਕਸ ਕਰਾਂਗੇ, ਤੇ ਪਹਿਲ ਦੇ ਆਧਾਰ ਤੇ ਸਾਡਾ ਇਹ ਮਸਲਾ ਜਿਹੜਾ ਹੈਗਾ ਜੇ ਇਹਦੇ ਸੰਬੰਧ 'ਚ ਗੱਲ ਕਰਨੀ ਆ ਉਹ ਮੁੜ ਕੇ ਆਪੇ ਆਪਣੇ ਤੌਰ ਤੇ ਉੱਚ ਅਧਿਕਾਰੀ ਸਾਹਿਬਾਨ ਜੀ ਸਾਹਿਬ ਆ, ਮਿਨਿਸਟਰ ਸਾਹਿਬ ਆ, ਕੋਈ ਹੋਰ ਸਰਕਾਰ ਤੱਕ ਅਪਰੋਚ ਕਰ ਲੈਣਗੇ। ਇਸ ਕਰਕੇ ਸਾਡੀ ਤੁਹਾਨੂੰ ਰਿਕੁਐਸਟ ਆ ਵੀ ਜਿੰਨੀ ਜਲਦੀ ਹੋ ਸਕੇ ਸਾਡੀ ਵਿਦਨ ਵੀਕ ਇੱਕ।